ਗੁਲਾਮ ਬਣ ਗਿਆ, ਹਰ ਸ਼ੈ ਦੇ ਗੁਲਾਮ ਬਣ ਗਿਆ। ਕਈ ਲੋਕ ਤਲੀਆਂ ਚੀਜ਼ਾਂ, ਖੱਟੀਆਂ ਚੀਜ਼ਾਂ ਜਾਂ ਬਹੁਤ ਜ਼ਿਆਦਾ ਅੱਜ ਕੱਲ੍ਹ ਮਾੜੀਆਂ, ਜਦੋਂ ਤੁਸੀਂ ਵੇਖੋਗੇ ਸ਼ਹਿਰਾਂ ਦੇ ਵਿੱਚ ਜਾ ਕੇ ਰੇਹੜੀਆਂ ਲੱਗੀਆਂ ਆ ਬੜੇ ਜ਼ਿਆਦਾ, ਜਦੋਂ ਤੁਸੀਂ ਸਮੈਲ ਉਹਨਾਂ ਦੀ ਦੇਖਦੇ ਜੋ ਤੇ ਬੰਦਾ ਝੱਟ ਜਿਹੜਾ ਉਧਰਲੀ ਸਾਈਡ ਦੇ ਉੱਤੇ ਮੁੜ ਜਾਂਦਾ, ਅਧੀਨ ਹੋ ਗਿਆ ਆ। ਬੰਦੇ ਨੂੰ ਬਿਮਾਰੀਆਂ ਵੱਧ ਲੱਗ ਰਹੀਆਂ, ਰੋਗ ਵੱਧ ਲੱਗ ਰਹੇ ਆ। ਬੰਦਾ ਕਹਿੰਦਾ ਵੀ ਇਹ ਮੇਰੇ ਵੱਸ ਵਿੱਚ ਨਹੀਂ, ਉਹਦੇ ਅਧੀਨ ਹੋ ਜਾਂਦਾ ਆ। ਇਹਨਾਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਅਧੀਨ ਹੋ ਜਾਂਦਾ ਆ। ਪਰ ਬੰਦਗੀ ਕਰਨ ਵਾਲਿਆ, ਤੈਨੂੰ ਬੰਦਗੀ ਕਰਨ ਵਾਸਤੇ ਖੁਦਾ ਨੇ ਬਣਾਇਆ, ਤੈਨੂੰ ਬਿਮਾਰੀ ਵਾਸਤੇ ਨਹੀਂ। ਤੂੰ ਨਰੋਇਆ ਹੋਵੇਂ। ਬੋਲੇ ਹਾਲੇਲੂਇਆ, ਹਾਲੇਲੂਇਆ। ਇਹ ਗੱਲ ਕਿਹਾ ਕਰੋ ਵੀ ਮੈਨੂੰ ਭਾਵੇਂ ਬਰਗਰ, ਟਿੱਕੀ, ਨਿਊਡਲ, ਭਾਵੇਂ ਗੋਲ ਗੱਪੇ ਹੋਣ, ਭਾਵੇਂ ਜਿੰਨੀਆਂ ਮਰਜ਼ੀ ਵਧੀਆ ਚੀਜ਼ਾਂ ਹੋਣ, ਮੇਰਾ ਜੀ ਕਰੇਗਾ ਤੇ ਖਾਵਾਂਗਾ। ਜੀ ਕਰੇਗਾ ਵੀ ਆਪਣੇ ਵੱਸ ਵਿੱਚ ਰੱਖਣਾ, ਉਹਦੇ ਅਧੀਨ ਨਹੀਂ ਹੋਣਾ। ਜਿਹੜੀ ਚੀਜ਼ ਦਾ ਸਾਨੂੰ ਮਨਾ ਆ ਵੀ ਮੇਰਾ ਜੀ ਕਰੇਗਾ ਤੇ ਖਾਵਾਂਗਾ, ਭਾਵੇਂ ਅੰਦਰੋਂ ਮਨ ਕਹਿੰਦਾ ਰਵੇ, ਉਹਦੇ ਗੁਲਾਮ ਨਹੀਂ ਬਣਨਾ। ਪਰ ਅਸੀਂ ਇਹ ਚੀਜ਼ਾਂ ਨੂੰ ਗੁਲਾਮ ਆਪਣੇ ਰੱਖਣਾ ਹੈ ਵੀ ਮਰਜ਼ੀ ਆ ਖਾ ਲਾਂਗਾ ਤੇ ਮਰਜ਼ੀ ਆ ਤੇ ਨਹੀਂ। ਆਪਣੀ ਮਰਜ਼ੀ ਨਹੀਂ, ਆਪਣੀ ਮਰਜ਼ੀ ਨਹੀਂ ਕਰਨੀ। ਬੋਲੇ ਹਾਲੇਲੂਇਆ, ਹਾਲੇਲੂਇਆ। ਕੋਈ ਚੀਜ਼ ਦੇ ਗੁਲਾਮ ਨਾ ਬਣੋ। ਅੱਜ ਬੰਦਾ ਗੁਲਾਮ ਆ। ਬਾਈਬਲ ਕੀ ਕਹਿੰਦੀ ਹੈ? ਬਾਈਬਲ ਕਹਿੰਦੀ ਹੈ ਤੂੰ ਇਹਨਾਂ ਚੀਜ਼ਾਂ ਦੇ ਅਧੀਨ ਨਾ ਰਹਿ। ਜਦੋਂ ਤੁਸੀਂ ਪਹਿਲਾ ਕਰੰਥੀਓ ਬਾਰਾਂ ਛੇ ਅਧਿਆਇ ਔਰ ਉਹਦਾ ਬਾਰਾਂ ਵਚਨ ਪੜੋਗੇ, ਕਹਿੰਦਾ ਇਹ ਸਰੀਰ ਬਣਾਇਆ ਤੈਨੂੰ ਬੰਦੇ ਨੇ, ਰੱਬ ਨੇ ਤੈਨੂੰ ਸਰੀਰ ਦਿੱਤਾ ਹੈ ਬੰਦਿਆ ਤੰਦਰੁਸਤੀ ਵਾਸਤੇ, ਪਰ ਤੂੰ ਖਾਣਾ ਖਾ ਖਾ ਕੇ, ਭੈੜਾ ਖਾ ਖਾ ਕੇ ਆਪਣੇ ਆਪ ਨੂੰ ਬਿਮਾਰ ਕਰੀ ਜਾਵੇਂਗਾ, ਆਪਣੇ ਆਪ ਨੂੰ ਰੋਗੀ ਕਰੀ ਕਰੀ ਜਾਵੇਂਗਾ। ਇਹਦੇ ਅਧੀਨ ਤੂੰ ਨਾ ਹੋ, ਇਹ ਚੀਜ਼ਾਂ ਤੇਰੇ ਅਧੀਨ ਹੋਣ। ਪੜ੍ਹੀਏ।
ਸਾਰੀਆਂ ਵਸਤਾਂ ਮੇਰੇ ਲਈ ਉਚਿਤ ਹਨ।
ਕਹਿੰਦਾ ਸਾਰੀਆਂ ਚੀਜ਼ਾਂ ਹੈ ਤੇ ਚੰਗੀਆਂ ਆ, ਮੀਟ ਖਾਣਾ ਚੰਗਾ ਆ, ਇਹ ਚੀਜ਼ਾਂ ਖਾਣੀਆਂ ਚੰਗੀਆਂ, ਸਾਰੀਆਂ ਚੀਜ਼ਾਂ ਉਚਿਤ ਹਨ,
ਪਰੰਤੂ ਸਭੇ ਲਾਭਦਾਇਕ ਨਹੀਂ।
ਕਹਿੰਦਾ ਸਾਰੀਆਂ ਲਾਭਦਾਇਕ ਨਹੀਂ।
ਸਾਰੀਆਂ ਵਸਤਾਂ ਮੇਰੇ ਲਈ ਉਚਿਤ ਹਨ,
ਸਾਰੀਆਂ ਵਸਤੂਆਂ ਮੇਰੇ ਲਈ ਉੱਚੀਆਂ ਤੇ ਹੈਗੀਆਂ,
ਪਰ ਮੈਂ ਕਿਸੇ ਵਸਤ ਦੇ ਅਧੀਨ ਨਹੀਂ ਹੋਵਾਂਗਾ।
ਕੀ ਲਿਖਿਆ ਆ? ਮੈਂ ਕਿਸੇ ਵੀ ਵਸਤ ਦੇ ਅਧੀਨ ਨਹੀਂ ਹੋਵਾਂਗਾ, ਵੀ ਮੈਂ ਇਹ ਚੀਜ਼ ਤੋਂ ਬਿਨਾਂ ਰਹਿ ਨਹੀਂ ਸਕਦਾ।
ਨਹੀਂ ਹੋਵਾਂਗਾ।
ਕਹਿੰਦਾ ਮੈਂ ਉਹਦੇ ਅਧੀਨ ਨਹੀਂ ਹੋਵਾਂਗਾ, ਇਹ ਚੀਜ਼ਾਂ ਮੇਰੇ ਅਧੀਨ ਆ। ਬੋਲੇ ਹਾਲੇਲੂਇਆ, ਹਾਲੇਲੂਇਆ।
ਸੰਨ ਉੱਨੀ ਸੌ ਸੌਰੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇ ਆ ਪੰਜੀ ਜਾ ਰਿਹਾ, ਉੱਨੀ ਤੋਂ ਲੈ ਕੇ ਚੌਵੀ ਤੀਕਰ ਮੈਂ ਕਦੇ ਪਹਿਲੇ ਜੇ ਕਹਿਤਾ ਵੀ ਦਹੀਂ ਨਹੀਂ ਖਾਣਾ ਤੇ ਓਨਾ ਚਿਰ ਤੀਕਰ ਦਹੀਂ ਨੂੰ ਕਦੀ ਮੂੰਹ ਨਹੀਂ ਲਾਇਆ। ਅਚਾਰ ਨਹੀਂ ਖਾਣਾ ਤੇ ਤਿੰਨ ਚਾਰ ਸਾਲ ਤੀਕਰ ਨਹੀਂ ਖਾਧਾ। ਇਹਨਾਂ ਨੂੰ ਪਤਾ। ਜੇ ਲਿਮਕਾ ਨਹੀਂ ਪੀਣਾ ਤੇ ਆਖਿਆ ਵੀ ਨਹੀਂ ਪੀਣਾ ਤੇ ਨਹੀਂ ਪੀਤਾ ਓਨਾ ਚਿਰ ਤੀਕਰ। ਵੀ ਵੱਸ ਵਿੱਚ ਰੱਖਣਾ, ਇਹ ਨਹੀਂ ਵੀ ਇਹ ਹੁਣ ਮੈਂ ਆਪਣੀ ਮਰਜ਼ੀ ਨਾਲ, ਮੈਨੂੰ ਪਤਾ ਕਿ ਮੈਂ ਖਾ ਪੀ ਸਕਦਾ, ਮੈਂ ਖਾਂਦਾ ਰਿਹਾ ਪਿਛਲੇ ਸਾਲ ਤੋਂ। ਜਿਹੜੀ ਚੀਜ਼ ਕਹਿਣੀ ਵੀ ਨਹੀਂ ਖਾਣੀ ਤੂੰ ਨਹੀਂ ਖਾਧੀ। ਇਹ ਵੱਸ ਵਿੱਚ ਆ ਬੰਦੇ ਦੇ, ਇਹ ਅਧੀਨ ਨਹੀਂ, ਇਹਨਾਂ ਦੇ ਅਧੀਨ ਨਹੀਂ ਰਹਿਣਾ, ਆਪਾਂ ਇਹਨਾਂ ਨੂੰ ਆਪਣੇ ਅਧੀਨ ਰੱਖਣਾ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਸੁਣੋ ਧਿਆਨ ਨਾਲ, ਅੱਜ ਬੰਦਾ ਕੀ ਕਰ ਰਿਹਾ ਆ, ਮੈਂ ਤੇ ਇਹਦੇ ਤੋਂ ਬਿਨਾਂ ਰਹਿ ਨਹੀਂ ਸਕਦਾ, ਇਹ ਚੀਜ਼ ਤੋਂ ਬਿਨਾਂ ਮੇਰਾ ਜੀਵਨ ਪਤਾ ਨਹੀਂ ਕਿੰਨਾ ਕੁ ਰੁੱਖਾ ਲੱਗਣਾ ਹੈ। ਨਹੀਂ, ਪਰ ਗੌਰ ਕਰੋ, ਆਪਣੇ ਆਪ ਵੱਲ ਖਿਆਲ ਕਰੋ। ਇੱਥੇ ਕੀ ਲਿਖਿਆ, ਤੈਨੂੰ ਕਿੰਨਾ ਜ਼ਰੂਰੀ ਚਾਹੀਦਾ। ਬਾਈਬਲ ਵਿੱਚ ਲਿਖਿਆ ਹੈ ਕਿ ਸਾਰੀਆਂ ਚੀਜ਼ਾਂ ਤੇਰੇ ਅਧੀਨ ਆ। ਹਾਂਜੀ, ਮੈਂ ਕਿਸੇ ਦੇ ਅਧੀਨ ਨਹੀਂ ਰਵਾਂਗਾ, ਮੈਂ ਇਹਨਾਂ ਚੀਜ਼ਾਂ ਦੇ ਅਧੀਨ ਨਹੀਂ ਵੀ ਮੈਂ ਖਾ ਖਾ ਕੇ ਹੀ ਮੇਰਾ ਮਨ ਜਿਹੜਾ ਠੀਕ ਰਹਿਣਾ। ਨਹੀਂ ਵੀ ਖਾਵਾਂਗੇ ਤਾਂ ਵੀ ਕੁਛ ਨਹੀਂ। ਗੱਲ ਪੜ੍ਹੀਏ।
ਭੋਜਨ ਪੇਟ ਦੇ ਲਈ,
ਭੋਜਨ ਕਿਹਦੇ ਲਈ ਹੈ? ਪੇਟ ਦੇ ਲਈ। ਭੋਜਨ ਜਿਹੜਾ ਇਹ ਪੇਟ ਦੇ ਲਈ
ਅਤੇ ਪੇਟ ਭੋਜਨਾਂ ਦੇ ਲਈ,
ਇਹ ਪੇਟ ਭੋਜਨ ਦੇ ਲਈ,
ਪਰੰਤੂ ਪਰਮੇਸ਼ਵਰ ਉਹਨਾਂ ਦੇ ਨਾਲੋਂ ਨਾਲੇ ਉਸਦਾ ਨਾਲੇ ਇਹਨਾਂ ਦਾ ਨਾਸ਼ ਕਰੇਗਾ।
ਨਾ ਪ੍ਰਭੂ ਇਹ ਦੋਨਾਂ ਚੀਜ਼ਾਂ ਦਾ, ਸਰੀਰ ਵੀ ਨਾਸ ਹੋ ਜਾਣਾ ਹੈ, ਭੋਜਨ ਦਾ ਵੀ ਤੇ ਪੇਟ ਦਾ ਵੀ, ਪ੍ਰਭੂ ਇਹਨਾਂ ਦੋਨਾਂ ਦਾ ਨਾਸ਼ ਕਰੇਗਾ।
ਪਰ ਸਰੀਰ ਹਰਾਮਕਾਰੀ ਦੇ ਲਈ ਨਹੀਂ,
ਸਰੀਰ ਜਿਹੜਾ ਆ ਇਹ ਆਪਣੀ ਮਰਜ਼ੀ ਵਾਸਤੇ ਨਹੀਂ ਬਣਿਆ ਵੀ ਇਸ ਸਰੀਰ ਦੇ ਵਿੱਚ ਆਪਣੀ ਮਰਜ਼ੀ ਕਰੋ। ਹਾਂਜੀ,
ਸਗੋਂ ਪ੍ਰਭੂ ਦੇ ਲਈ ਹੈ।
ਇਹ ਸਰੀਰ ਕਿਹਦੇ ਲਈ ਬਣਿਆ ਆ?
ਪ੍ਰਭੂ ਦੇ,
ਬੋਲੋ ਬੋਲੋ, ਸਰੀਰ ਕਿਹਦੇ ਲਈ ਹੈ?
ਪ੍ਰਭੂ ਦੇ।
ਪ੍ਰਭੂ ਦੇ ਲਈ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਹੱਥ ਉਠਾ ਕੇ ਹਾਲੇਲੂਇਆ। ਇਹ ਸਰੀਰ ਕਿਹਦੇ ਲਈ ਹੈ? ਇਹ ਖਾਣ ਪੀਣ ਲਈ ਨਹੀਂ ਤੁਹਾਨੂੰ ਰੱਬ ਨੇ ਦਿੱਤਾ ਵੀ ਜੋ ਜੀ ਚਾਹੇ ਜਿਤਨਾ ਦਾ ਮਰਜ਼ੀ ਇਹ ਸਰੀਰ ਨੂੰ ਤੁਸੀਂ ਖਰਾਬ ਕਰੋ।
ਇਹਨੂੰ ਆਪਣੀ ਮਰਜ਼ੀ ਨਾਲ ਇਸਤੇਮਾਲ ਕਰੋ, ਇਹਨੂੰ ਠੀਕ ਰੱਖਣਾ, ਇਹਦੇ ਉੱਤੇ ਵੱਸ ਚੱਲਣਾ ਇਹ ਬਹੁਤ ਬਹੁਤ ਜ਼ਰੂਰੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਕਿੰਨਾ ਤੂੰ ਕਿੰਨਾ ਤੂੰ ਨਰੋਇਆ ਰਹੇ। ਇਹ ਬਾਈਬਲ ਕਹਿੰਦੀ ਆ ਕਿ ਬੰਦਿਆ ਆਪਣੇ ਆਪ ਵੱਲ ਕੀ ਕਰ, ਤੂੰ ਖਿਆਲ ਕਰ ਵੀ ਜੋ ਜੀ ਚਾਹੇ ਨਹੀਂ ਖਾਈ ਜਾਏ। ਖੁਦਾ ਕਹਿੰਦਾ ਨਰੋਇਆ ਰਹੇ। ਕੀ ਤੂੰ ਰਹੇ? ਨਰੋਇਆ ਰਹੇ। ਠੀਕ ਕਰ ਇਹਨੂੰ, ਇਹਨਾਂ ਇਹਨਾਂ ਦੇ ਵੱਸ ਵਿੱਚ ਨਾ ਆਏ, ਸਗੋਂ ਇਹ ਚੀਜ਼ਾਂ ਤੇਰੇ ਵੱਸ ਵਿੱਚ ਰਹਿਣ। ਇਹ ਸਰੀਰ ਬੰਦੇ ਦਾ ਬੜਾ ਮਹਿੰਗਾ ਆ। ਬੋਲੇ ਹਾਲੇਲੂਇਆ। ਸਰੀਰ ਬੰਦੇ ਦਾ ਬਹੁਤ ਮਹਿੰਗਾ ਆ। ਮੰਨ ਲਓ ਜੀ ਸਬਜ਼ੀ ਕੋਈ ਵੀ ਹੈ, ਵੱਧ ਤੋਂ ਵੱਧ ਕੋਈ ਢਾਈ ਸੌ ਰੁਪਏ ਕਿਲੋ ਦੀ ਆ ਜਾਂਦੀ ਹੋਵੇਗੀ, ਕੋਈ ਸੱਤ ਸੌ ਰੁਪਏ ਕਿਲੋ ਦੀ ਆ ਜਾਂਦੀ ਹੋਵੇਗੀ, ਤੇ ਬੰਦਾ ਖਾਣ ਵੱਲ ਧਿਆਨ ਕਰਦਾ ਹੈ। ਪਰ ਇਹ ਸਰੀਰ ਜਿਹੜਾ ਸੱਤ ਸੌ ਰੁਪਏ ਵਾਲਾ ਨਹੀਂ, ਇਹਦੇ ਵਿੱਚ ਇੱਕ ਇੱਕ ਜਿਹੜੇ ਇੱਕ ਇੱਕ ਜਿਹੜਾ ਅੰਗ ਹੈ ਨਾ ਬੰਦੇ ਦਾ ਸਰੀਰ, ਜਿੰਨਾ ਵੀ ਇਹਦੇ ਅੰਦਰ ਆ, ਇਹ ਲੱਖਾਂ ਰੁਪਈਆਂ ਦਾ ਮਹਿੰਗਾ ਆ। ਜਿਹਨੂੰ ਤੁਸੀਂ ਛੋਟੇ ਜਿਹੇ ਖਾਣੇ ਵਾਸਤੇ, ਛੋਟਾ ਜਿਹਾ ਖਾਣਾ, ਜੇ ਤੈਨੂੰ ਮਨਾ ਆ ਵੀ ਤੂੰ ਠੰਡਾ ਨਹੀਂ ਪੀਣਾ ਤੇ ਨਾ ਪੀ, ਪੰਜ ਰੁਪਈਏ ਦਾ ਨਹੀਂ ਹੋਣਾ ਜਿਹੜਾ ਤੂੰ ਆਪਣੇ ਸਰੀਰ ਨੂੰ ਲੱਖਾਂ ਰੁਪਈਏ ਦੇ ਨੂੰ ਖਰਾਬ ਕਰ ਦੇਣਾ। ਰੱਬ ਦੇ ਵਾਸਤੇ ਆ ਇਹ, ਖੁਦਾ ਦੇ ਵਾਸਤੇ ਸਰੀਰ ਆ। ਬੋਲੇ ਹਾਲੇਲੂਇਆ। ਇਹ ਸਰੀਰ ਲੱਖਾਂ ਰੁਪਈਆਂ ਦਾ ਆ, ਕਰੋੜਾਂ ਰੁਪਈਆਂ ਦਾ, ਜਿਹੜਾ ਤੈਨੂੰ ਮਿਲਣਾ ਨਹੀਂ। ਘਰ ਵੇਚ ਕੇ ਲਾ ਦੇਗਾ ਫੇਰ ਵੀ ਨਹੀਂ, ਜਿਹੜਾ ਤੂੰ ਪੰਜਾਂ ਰੁਪਈਆਂ ਬਦਲੇ ਖਰਾਬ ਕਰ ਦੇਣਾ। ਇੰਨਾ ਚੀਜ਼ ਦਾ ਲੋਭ ਦੇ ਕਰਕੇ ਬੰਦਾ ਆਪਣੀਆਂ ਬਰਕਤਾਂ ਛੱਡ ਦਿੰਦਾ ਆ। ਜਦੋਂ ਈਸਾਓ ਨੇ ਖਾਣ ਦੇ ਪਿੱਛੇ ਲੋਭ ਕੀਤਾ, ਬੋਲੋ ਈਸਾਓ ਨੇ ਕਾਹਦੇ ਦਾ ਕਾਹਦਾ ਲੋਭ ਕੀਤਾ? ਖਾਣ ਦਾ। ਦਾਲ ਖਾਧੀ, ਉਹ ਵੀ ਮੰਗ ਕੇ ਕੌਲੀ ਇੱਕ ਦਾਲ ਲੈ ਲਈ। ਕਹਿੰਦਾ ਮੈਨੂੰ ਮੇਥੋਂ ਜਰੀ ਨਹੀਂ ਜਾ ਰਹੀ ਭੁੱਖ, ਮੇਥੋਂ ਜਰਿਆ ਨਹੀਂ ਜਾ ਰਿਹਾ ਵੇਖ ਕੇ। ਕੀ ਨਹੀਂ ਹੋ ਰਿਹਾ? ਬੋਲੋ ਬੋਲੋ ਬੋਲੋ, ਕੀ ਨਹੀਂ ਕੀਤਾ ਜਾਂਦਾ? ਜਰਿਆ ਨਹੀਂ ਜਾਂਦਾ। ਜੇ ਜਰ ਜਾਂਦਾ, ਹੁਣ ਰੱਬ ਨੇ ਥੋੜਾ ਉਹਨੂੰ ਵੀ ਬਣਾਇਆ ਇਸੇ ਵਾਸਤੇ ਵੀ ਉਹਦੇ ਉੱਤੇ ਲਾਹਨਤ ਰਹੇ। ਰੱਬ ਨੇ ਤੇ ਹਰ ਸ਼ੈ ਬਰਕਤ ਦੀ ਬਣਾਈ ਹੈ। ਹੁਣ ਦੋ ਭਰਾ ਸੀ, ਯਕੂਬ ਤੇ ਈਸਾਓ। ਬੋਲੋ ਯਕੂਬ ਤੇ ਈਸਾਓ ਹੈ ਦੋਨੇ ਹੀ ਇਸਾਕ ਦੇ ਪੁੱਤਰ। ਹੁਣ ਇਸਾਕ ਇਹ ਥੋੜਾ ਆਂਦਾ ਵੀ ਮੇਰੇ ਦੂਜੇ ਪੁੱਤਰ ਨੂੰ ਬਰਕਤ ਨਾ ਮਿਲੇ। ਹੁਣ ਗਵਾਹ ਉਹਨੇ ਲਈ ਜੇਰਾ ਨਹੀਂ ਕੀਤਾ। ਬੋਲੋ ਕੀ ਨਹੀਂ ਕੀਤਾ? ਜੇਰਾ ਨਹੀਂ ਕੀਤਾ, ਸਬਰ ਨਹੀਂ ਕੀਤਾ। ਇਹ ਕਹਿੰਦਾ ਭਾਈ ਮੇਥੋਂ ਭੁੱਖ ਨਹੀਂ ਜਰੀ ਜਾ ਰਹੀ।
ਸਾਰੇ ਬੋਲੋ ਹਾਲੇਲੂਇਆ। ਕਹਿੰਦਾ ਮੈਥੋਂ ਜਰਿਆ ਨਹੀਂ ਜਾਣ ਡਿਆ। ਜਿਹੜਾ ਜਰ ਗਿਆ, ਕਈ ਵਾਰੀ ਘਰਾਂ ਦੇ ਵਿੱਚ ਥੋੜੇ ਜਿਹੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਘਰਾਂ ਦੇ ਵਿੱਚ, ਭੈਣਾਂ ਵੀ ਨਹੀਂ ਜਰਦੀਆਂ, ਭਾਈ ਵੀ ਨਹੀਂ ਜਰਦੇ। ਜਿਹੜੇ ਜਰ ਜਾਂਦੇ ਆ ਉਹ ਤਰ ਜਾਂਦੇ ਆ। ਬੋਲੋ, ਜਿਹੜੇ ਜਰ ਗਏ ਉਹ ਤਰ ਗਏ, ਤੇ ਜਿਹੜੇ ਜਰਦੇ ਨਹੀਂ, ਜੇ ਜਰ ਜੋ ਥੋੜੀ ਜਿਹੀ ਗੱਲ ਜਰ ਜੋ ਤੇ ਸਮਝ ਲਓ ਬਹੁਤ ਭਲਾ ਹੋਣ ਵਾਲਾ ਤੁਹਾਡੇ ਜੀਵਨ ਦੇ ਅੰਦਰ। ਬੋਲੇ ਹਾਲੇਲੂਇਆ, ਹਾਲੇਲੂਇਆ। ਪਿਛਲੇ ਦਿਨਾਂ 'ਚ ਆਪਾਂ ਸਿੱਖ ਰਹੇ ਸੀ ਵੀ ਤੁਹਾਡਾ।